ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਕੀ ਨੇ ਤੁਹਾਡੇ ਹਾਲ ਚਾਲ? ਉਮੀਦ ਹੈ ਸਾਰੇ ਠੀਕ ਠਾਕ ਹੀ ਹੋਵੋਗੇ। ਮਿੱਤਰੋ, ਸਭ ਤੋਂ ਪਹਿਲਾਂ ਉਹਨਾਂ ਸਰੋਤਿਆਂ ਦਾ ਦਿਲੋਂ ਧੰਨਵਾਦ ਜਿਨ੍ਹਾਂ ਨੇ ਪਹਿਲਾਂ ਵਾਲੀ ਵੀਡੀਓ ਤੇ ਘੈਂਟ ਘੈਂਟ ਕਮੈਂਟ ਕੀਤੇ ਆ। ਦੋਸਤੋ, ਤੁਹਾਡੇ ਵਧੀਆ ਵਧੀਆ ਕਮੈਂਟ ਕਰਕੇ ਵੀਡੀਓ ਦੀ ਪ੍ਰਮੋਸ਼ਨ ਦਾ ਤਾਂ ਪਤਾ ਨਹੀਂ, ਪਰ ਦਿਲ ਬੜਾ ਖੁਸ਼ ਹੋਇਆ। ਤੇ ਮਿੱਤਰੋ, ਆਪਣਾ ਵੀ ਤੁਹਾਡੇ ਨਾਲ ਵਾਅਦਾ, ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹੋ, ਮੈਂ ਵੀ ਤੁਹਾਡੇ ਲਈ ਵਧੀਆ ਤੋਂ ਵਧੀਆ ਵੀਡੀਓਜ਼ ਲੈ ਕੇ ਆਉਂਦਾ ਰਹੂੰਗਾ। ਤਾਂ ਫਿਰ ਹੁਣ ਜਲਦੀ ਤੋਂ ਜਲਦੀ ਆਪਾਂ ਕਰਦੇ ਹਾਂ ਆਪਣੀ ਵੀਡੀਓ ਦੀ ਸ਼ੁਰੂਆਤ ਪੰਜਾਬ ਦੀਆਂ ਦਿਲ ਨੂੰ ਚੀਰ ਦੇਣ ਵਾਲੀਆਂ ਆਈਟਮਾਂ ਦੇ ਨਾਲ।
ਮਾਂ ਮਹਾਰਾਣੀ, ਪਿਓ ਰਾਜਿਆਂ ਦਾ ਰਾਜਾ ਏ, ਇਹੋ ਸੱਚ ਨਾ ਮੈਥੋਂ ਅੱਜ ਲੁਕੋ। ਅਗਲੇ ਜਨਮ ਚ ਜੇ ਦੁਨੀਆ ਤੇ ਆਵਾਂ ਮੈਂ।
ਪਿਓ ਵਿਚਾਰਾ ਵੀ ਯਾਰ ਖੜਾ ਸੋਚਦਾ ਹੋਣਾ, ਕਾਸ਼ ਮੈਂ ਉਸ ਦਿਨ ਮੁੱਠ ਮਾਰ ਕੇ ਸੌ ਜਾਂਦਾ, ਆਹ ਦਿਨ ਨਾ ਦੇਖਣਾ ਪੈਂਦਾ। ਅਗਲੇ ਜਨਮ ਦੀ ਛੱਡ, ਉਹਨਾਂ ਨੂੰ ਵੀ ਇੱਕ ਵਾਰ ਪੁੱਛ ਲੈ ਵੀਰ, ਉਹ ਤਾਂ ਇਸ ਵਾਰੀ ਗਲਤੀ ਕਰ ਗਏ, ਕਾਸ਼ ਇਹ ਉਸ ਦਿਨ ਸੌ ਜਾਂਦੇ। ਤੇਰਾ ਪਿਓ ਵੀ ਖੜਾ ਸੋਚਦਾ ਹੋਣਾ, ਜੇ ਮੈਂ ਉਸ ਦਿਨ ਸਰਕਾਰੀ ਕੰਡੋਮ ਨਾ ਵਰਤਦਾ, ਕਿਸੇ ਕੰਪਨੀ ਦਾ ਕੰਡੋਮ ਵਰਤ ਲੈਂਦਾ, ਨਾ ਉਹ ਪਾੜਦਾ ਤੇ ਤੂੰ ਸਾਲਿਆ ਕੰਡੋਮ ਦੇ ਪਿੱਛੇ ਪਿਆ ਰਹਿਣਾ ਸੀ, ਫਿਰ ਨੱਚੀ ਜਾਂਦਾ ਉੱਥੇ ਜਿੰਨਾ ਮਰਜ਼ੀ ਨੱਚਣਾ ਸੀ। ਚੱਲ ਮੰਨ ਲੈਂਦੇ ਆ ਮਾਂ ਰਾਣੀ, ਪਿਓ ਰਾਜਾ, ਤੇ ਤੂੰ ਸਾਲਿਆ ਪੀਰ ਖਵਾਜਾ ਬਣਿਆ ਫਿਰਦਾ।
ਹੈਲੋ, ਫੋਨ ਕਿਉਂ ਨਹੀਂ ਚੁੱਕਣ ਡਿਆ? ਯੇ ਫੋਨ ਕਿਉਂ ਨਹੀਂ ਚੁੱਕਣ ਡਿਆ?
ਫੋਨ ਸੌਰੀ ਦੀ ਤੇਰਾ ਤਾਂ ਨਹੀਂ ਚੱਕਣ ਡਿਆ, ਜਦੋਂ ਵੀ ਤੂੰ ਫੋਨ ਕਰਦੀ ਆ ਅਗਲੇ ਨੂੰ ਇਹੀ ਪੁੱਛਦੀ ਆ, 35 ਲੱਖ ਹੋ ਗਿਆ ਇਕੱਠਾ? ਹਲੇ ਹੋਰ ਪਤਾ ਨਹੀਂ ਕਿੰਨੇ ਕੁ ਮੁੰਡਿਆਂ ਤੋਂ 35 ਲੱਖ ਇਕੱਠਾ ਕਰਨਾ ਤੈਨੇ। ਆ 35 ਲੱਖ ਖਾਣ ਤੋਂ ਪਹਿਲਾਂ ਦੇਖ ਲਓ ਬਾਈ ਕਿਵੇਂ ਸੀ ਸੁੱਕੀ ਜੀ, 35 ਲੱਖ ਖਾਣ ਤੋਂ ਬਾਅਦ ਸਰੀਰ ਦੇਖ ਕਿਵੇਂ ਕੱਟਿਆ ਮਤੀਰੇ ਵਾਂਗ।
ਆਓ ਤੇਰੇ ਪਿੱਛੇ ਮੁਗਲਾਂ ਦੇ ਕਿਲੇ ਲੁੱਟ ਲੂੰ, ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ।
ਹਾਂ, ਰੱਖੀਂ ਨਾ ਭੁਲੇਖਾ ਤੇਰੀ ਕੂੰਜ ਲਵ you, ਜੱਜ ਮੂਹਰੇ ਜੱਟਾ ਤੈਨੂੰ ਕਹਿ ਦੂੰ ਲਵ you.
ਬਾਬਾ, ਨਾ ਲੈ ਪੰਗੇ ਸਰਪੰਚ ਨਾਲ, ਕਿਉਂ ਬੁਢਾਪਾ ਪੈਨਸ਼ਨ ਵੀ ਕਟਵਾ ਕੇ ਬੈਠੇਗਾ? ਜਿਹੜੇ ਹਿਸਾਬ ਨਾਲ ਬੁੜੀ ਨੂੰ ਧੱਕੇ ਮਾਰਿਆ, ਲੱਗਦਾ ਬੁੜੀ ਪਲਾਸਟਿਕ ਦੀ ਲਈ ਫਿਰਦਾ, ਨਾ ਉਹ ਬੋਲਦੀ ਆ ਨਾ ਹਲਦੀ ਆ।
ਹਾਂ, ਰੱਖੀਂ ਨਾ ਭੁਲੇਖਾ ਤੇਰੀ ਕੂੰਜ ਲਵ you, ਜੱਜ ਮੂਹਰੇ ਜੱਟਾ ਤੈਨੂੰ ਕਹਿ ਦੂੰ ਲਵ you.
ਪੈ ਗਿਆ ਜੇ ਕੇਸ ਫਿਰ ਕੀ ਕਹੇਗੀ?
ਤੂੰ ਮੇਰੇ ਪਿੱਛੇ ਦੇਖ ਲਈ ਤਿਹਾੜ ਜੱਟ ਨੇ।
ਸਰਪੰਚ ਨੂੰ ਕੁੱਟਣ ਦੀ ਗੱਲ ਛੱਡ ਬਾਬਾ, ਤੂੰ ਧੱਕੇ ਮਾਰ ਮਾਰ ਬੁੜੀ ਦੀ ਨਾ ਚੜਾਈ ਕਰਾ ਦੀਂ। ਬਾਬਾ, ਚੱਕਵੀਂ ਦਾ ਤਾਂ ਪਤਾ ਨਹੀਂ, ਪਰ ਤੁਹਾਡੀ ਉਮਰ ਚੱਕਣ ਵਾਲੀ ਜ਼ਰੂਰ ਹੋ ਗਈ। ਇੱਕ ਗੱਲ ਪੱਕੀ ਆ, ਜੇ ਬੁੜਿਆ ਤੇਰੇ ਆਹੀ ਲੱਛਣ ਰਹੇ ਨਾ, ਬੁੜੀ ਨਹੀਂ ਕੱਟਦੀ ਐਤਕੀ ਸਿਆਲ।
ਲਓ ਜੀ, ਇਹ ਮਤੀਰੀਆਂ ਲੈ ਕੇ ਆਂਦੀਆਂ ਆਪਾਂ ਰਾਜਸਥਾਨ ਤੋਂ। ਰਾਜਸਥਾਨ ਤੋਂ ਲੈ ਕੇ ਆਂਦੀਆਂ ਮਤੀਰੀਆਂ। ਇਹ ਆਪਣੇ ਕਿਸੇ ਖਾਸ ਰਿਸ਼ਤੇਦਾਰ ਨੇ ਆਪਾਂ ਨੂੰ ਦਿੱਤੀਆਂ ਸੀ।
ਤੂੰ ਭਰਾਵਾ ਲਾਈਟ ਡਾਊਨ ਕਰਕੇ ਰੱਖਿਆ ਕਰ, ਅੱਖਾਂ 'ਚ ਵੱਜਦੀ ਆ ਸਿੱਧੀ। ਸਮਝ ਤਾਂ ਅਸੀਂ ਗਏ ਭਰਾਵਾ ਤੂੰ ਕਿਹੜੀਆਂ ਮਤੀਰੀਆਂ ਦਿਖਾ ਰਿਹਾ। ਦੇਖ, ਮਤੀਰੀਆਂ ਤਾਂ ਅਸਲੀ noor di mummy ਦੀਆਂ ਨੇ, ਇਹ ਤਾਂ ਤੂੰ ਐਵੇਂ ਨਿੰਬੂ ਜਿਹੇ ਦਿਖਾਈ ਜਾਂਦਾ।
ਰਾਜਸਥਾਨ ਦਾ ਵਾਸੀ ਆ। ਤੇ ਮੈਂ ਬਾਕੀ ਸਬਜ਼ੀਆਂ ਤਾਂ ਬਹੁਤ ਖਾਂਦੇ, ਮਤੀਰੀਆਂ ਖਾਈਏ ਹੁਣ ਆਪਾਂ ਕਈ ਦਿਨ, ਹਨਾ।
ਫੜਾਇਓ ਮੈਂ ਕੱਟਾ।
ਇੰਨੀਆਂ ਕੁ ਲਿਆਂਦੀਆਂ ਵੀ ਕਈ ਦਿਨ ਚੱਲ ਜਾਣਗੀਆਂ, 3-4 ਦਿਨ ਤਾਂ ਚੱਲ ਹੀ ਜਾਣਗੀਆਂ ਨਾ। ਇਹਨਾਂ ਨੂੰ ਲਗਾਤਾਰ ਹੀ ਖਾਈਏ। ਦੇਸੀ ਦੇਸੀ ਮਤੀਰੀਆਂ ਇਹ।
ਆਪਾਂ ਆਰਾਮ ਦੇ ਵੀਰੇ ਜੈਸੀ। ਹੈਲੋ।
ਬਿਨਾਂ ਰੇਹ
ਸਵਾਦ ਸਬਜ਼ੀ ਬਣਾਈ ਸੀ ਮਤੀਰੀਆਂ ਦੀ ਯਾਰ, ਖੱਟ ਮਿੱਠੀ ਜੀ।
ਹਾਂ।
ਮਤੀਰੀਆਂ।
ਇਹਨਾਂ ਟਮਾਟਰ ਪੈਂਦਾ ਹਨਾ ਮੇਰੇ ਹਿਸਾਬ ਨਾਲ।
ਖੱਟ ਮਿੱਠੀ ਜੀ ਸਬਜ਼ੀ ਸਵਾਦ ਬਣਦੀ।
ਨਾ ਬਾਈ, ਦੋ ਹੋਰ ਵੀ ਸੀ, ਉਹ ਵੀ ਦਿਖਾ। ਗੁੱਸਾ ਨਾ ਕਰੀਂ ਬਾਈ, ਪਰ ਅਸਲੀ ਮਤੀਰੀਆਂ ਤਾਂ ਤੇਰੀ ਰੰਨ ਚੱਕੀ ਫਿਰਦੀ ਆ। ਬਾਈ, ਟੋਕਰੀ ਵਾਲੇ ਤਰਬੂਜ ਛੋਟੇ ਨੇ ਭਾਬੀ ਵਾਲਿਆਂ ਨਾਲੋਂ। ਬਾਈ, ਮਤੀਰੀਆਂ ਦੀ ਸਹੀ ਗਿਣਤੀ ਦੱਸ।
2017 ਦੇ ਵਿੱਚ ਫੀਲਡ ਦੇ ਵਿੱਚ ਆਇਆ ਸੀ, 4 ਸਾਲਾਂ ਦੇ ਵਿੱਚ ਮਾਂਜ ਕੇ ਰੱਖਤੀ।
ਦਿਲ ਦਾ ਨਹੀਂ ਮਾੜਾ ਤੇਰਾ ਸੋਨੂ ਪ੍ਰੀਤ ਸਿੰਘ, ਪਿੰਡ ਸੱਤੇ ਵਾਲਾ। ਇਹ ਆ ਬਈ ਨੌਜਵਾਨਾਂ ਦੇ ਦਿਲਾਂ ਦੀ ਧੜਕਣ, sonu sito wala। ਟੋਪੀ ਤਾਂ ਪਤੰਦਰ ਐਂ ਲਈ ਫਿਰਦਾ ਜਿਵੇਂ ਪੁਲਾਂ ਦਾ ਠੇਕੇਦਾਰ ਹੋਵੇ। ਧਿਆਨ ਨਾਲ ਦੇਖੋ ਯਾਰ, ਪਹਿਲਾਂ ਤਾਂ ਸਹੀ ਤੁਰਦਾ ਸੀ, ਲੱਗਦਾ ਹੁਣ ਗੀਤਾਂ ਦਾ ਵਜਨ ਜ਼ਿਆਦਾ ਪੈ ਗਿਆ, ਤਾਂ ਕਰਕੇ ਲੱਤ ਵਿੰਗੀ ਹੋ ਗਈ।
ਹੱਥ ਦਾ ਮਸਲਾ ਚੱਕ ਕੇ ਅਸਲਾ, ਪੰਗੇ ਕਿਉਂ ਪਾਉਂਦੇ ਹੋ, ਪੰਗੇ ਕਿਉਂ ਪਾਉਂਦੇ ਹੋ? ਜਿੱਥੇ ਵੀ ਜਾਂਦੇ ਹੋ ਸੇਰਾ ਕਰਾਉਂਦੇ ਹੋ, ਦੱਸੋ ਕੀ ਚਾਹੁੰਦੇ ਹੋ, ਦੱਸੋ ਕੀ।
ਛੱਡ ਦੇ ਬੀਬਾ, ਕਿਉਂ ਬੰਨ੍ਹ ਕੇ ਰੱਖਿਆ? ਕਬੂਤਰ ਬਾਹਰ ਆਉਣ ਨੂੰ ਤੜਫ ਰਹੇ ਨੇ। ਥੈਲਿਆਂ ਦਾ ਸਾਈਜ਼ ਸਹੀ ਨਹੀਂ ਹੈਗਾ, ਇੱਕ ਛੋਟਾ ਥੈਲਾ ਤੇ ਇੱਕ ਵੱਡਾ ਥੈਲਾ।
ਹਾਂਜੀ, ਤੇਰਾ ਜੀ ਨਹੀਂ ਕਰਦਾ ਨਾ ਮੇਰੇ ਨਾਲ ਗੱਲ ਕਰਨ ਨੂੰ, ਤੂੰ ਮੈਨੂੰ ਬਲੌਕ ਕਰ ਦੇ, ਕਰ ਦੇ ਬਲੌਕ।
ਉਹਦਾ ਸਵਾਹ ਜੀ ਕਰਨਾ ਤੇਰੇ ਨਾਲ ਗੱਲ ਕਰਨ ਨੂੰ, ਚੱਕ ਕੇ ਤੀਸਰੇ ਦਿਨ ਤਾਂ ਵਿਆਹ ਕਰਵਾਉਣ ਬੈਠ ਜਾਂਦੀ ਆ। ਤੂੰ ਤਾਂ ਪਤੰਦਰ ਤੇ ਬਲੌਕ ਕਰਨ ਦਾ ਟਾਈਮ ਹੀ ਨਹੀਂ ਦਿੰਦੀ, ਸਿੱਧਾ ਚੋਲਾ ਹੀ ਬਦਲਦੀ ਆ।
ਚੰਨਾ ਸੁੱਖ ਤੇਰੀ ਮੰਗਦੀ ਆ ਖੈਰ ਪਾਉਣ ਨੂੰ, ਤੈਨੂੰ ਸਾਡੇ ਪਿੰਡ ਲੱਭਿਆ ਸੀ ਵੈਰ ਪਾਉਣ ਨੂੰ। ਵੇ ਉਹਨਾਂ ਮੂਹਰੇ ਹੋ ਕੇ ਜਦੋਂ ਤੇਰੀ ਕਾਰ ਡੱਕ ਲਈ, ਤੇ ਮੈਂ ਸੋਹਣਿਆ ਗੰਡਾਸੀ ਸਿੱਧ ਝੱਟ ਕੱਢ ਲਈ।
ਮੇਰੀ ਮੰਨਿਓ ਭਾਈ, ਮੌਤ ਆ ਜੇ ਪਰ ਇਹੋ ਜਿਹਾ ਕੰਮ ਕਰਨ ਦਾ ਹੌਸਲਾ ਕਦੇ ਨਾ ਹੋਵੇ। ਸਿਆਣੀ ਧੀ ਨੇ ਮਾਂ ਪਿਓ ਦੀ ਇੱਜ਼ਤ ਬਣਾ ਰੱਖੀ ਹੈ ਮੇਲੇ 'ਚ ਨੱਚ ਨੱਚ ਕੇ। ਲੋਕਾਂ ਦਾ ਬਿਨਾਂ ਕਿਸੇ ਖਰਚੇ ਤੋਂ ਮਨੋਰੰਜਨ ਵੀ ਹੋ ਰਿਹਾ। ਜੇ ਮੇਰੀ ਮੰਨੇ ਤਾਂ ਮੇਲੇ 'ਚ ਨੱਚਣ ਨਾਲੋਂ ਜਾ ਕੇ ਆਰਕੈਸਟਰਾ 'ਚ ਨੱਚ, ਚਾਰ ਪੈਸੇ ਵੀ ਬਣਨਗੇ।
ਤੇਰਾ ਰੰਗ ਨਾ ਕਾਲਾ ਕਾਤੇ ਆ?
ਉਹ ਪਤਾ, ਮੇਰੇ ਮਾਪਿਓ ਨੇ ਨਾ ਮੈਨੂੰ ਦੀਵਾ ਲੈ ਕੇ ਲੱਭਿਆ ਸੀਗਾ, ਤਾਂ ਥੋੜ੍ਹਾ ਜਿਹਾ ਸੇਕ ਲੱਗ ਗਿਆ, ਤਾਂ ਹੀ ਮੇਰਾ ਰੰਗ ਕਾਲਾ ਆ।
ਨਾਲੇ ਹੈੱਡਫੋਨ ਤਾਂ ਏਦਾਂ ਚਮਕਦਾ ਜਿਵੇਂ ਹਨੇਰੇ 'ਚ ਦੀਵਾ ਰੱਖਿਆ ਹੋਵੇ। ਤੈਨੂੰ ਥੋੜਾ ਲੱਗਦਾ, ਮੈਨੂੰ ਲੱਗਦਾ ਤੈਨੂੰ ਤੰਦੂਰ ਦੇ ਵਿੱਚੋਂ ਕੱਢਿਆ ਸੀ। ਦੇਖ ਕਿਵੇਂ ਦਿਨ ਦਿਹਾੜੇ ਕੋਲੇ ਨਾਲ ਸ਼ਰਤਾਂ ਲਾਉਣ ਨੂੰ ਤਿਆਰ ਬੈਠੀ ਆ। ਕੋਲਾ ਕਹਿੰਦਾ ਮੈਂ ਕਾਲਾ, ਇਹ ਕਹਿੰਦੀ ਮੈਂ ਕਾਲੀ ਆ। ਸਾਲੀ ਫੋਨ ਦੀ ਫੁੱਲ ਬ੍ਰਾਈਟਨੈਸ ਕਰਕੇ ਉਹ ਨਹੀਂ ਦਿਖੀ ਮੈਨੂੰ ਤਾਂ। ਸੋਨੂ ਨੂੰ ਵੇਖ ਕੇ ਫੇਅਰ ਐਂਡ ਲਵਲੀ ਵਾਲਿਆਂ ਨੇ ਫੇਅਰ ਐਂਡ ਲਵਲੀ ਟਿਊਬ ਦਾ ਰੰਗ ਵੀ ਕਾਲਾ ਕਰ ਲਿਆ, ਪਰ ਇਹ ਪਤੰਦਰ ਦੀ ਗੋਰੀ ਨਾ ਹੋਈ।
ਮੇਰੀ ਮੰਨੇ ਤਾਂ ਵੀਰ ਚੱਕੀ ਤੇ ਜਾ ਕੇ ਪਿਹਾ ਲਿਆ। ਸੀਮਿੰਟ ਦੇ ਬਣਾਏ ਲੱਗਦੇ ਆ। ਇਹਨਾਂ ਨੂੰ ਆਰੇ ਤੇ ਲੈ ਜਾਓ। ਦੇਸੀ ਨਾਲ ਨਹੀਂ ਸਰਨਾ ਵੀਰ, ਇਹਨਾਂ ਨੂੰ ਬੁਲਡੋਜ਼ਰ ਥੱਲੇ ਦੇ। ਇਸ ਹਿਸਾਬ ਨਾਲ ਬਦਾਣੇ ਦਾ ਵੀ ਬੈਰਿੰਗ ਵਾਲੀਆਂ ਗੋਲੀਆਂ ਵਾਲਾ ਹਿਸਾਬ ਹੋਇਆ ਪਿਆ ਹੋਊ।
ਉਸਤਾਦ, ਮੈਂ ਐਂਬੂਲੈਂਸ ਪਾਈ ਹੈ, ਜੇ ਕਿਸੇ ਨੇ ਬੰਦਾ ਬੁੰਦਾ ਚੁਕਾਉਣਾ ਹੋਵੇ ਤਾਂ ਉਹ ਚੁਕਾ ਸਕਦਾ, ਸਾਡੇ ਨਾਲ ਕਨੈਕਟ ਕਰ ਸਕਦਾ ਹੈਗਾ। ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਜਿਹਨੇ ਕੋਈ ਬੰਦਾ ਬੁੰਦਾ ਚੁਕਾਉਣਾ ਹੋਵੇ ਤੇ ਮੇਰੇ ਨਾਲ, ਆਹ ਐਂਬੂਲੈਂਸ ਹੁੰਦੀ ਆ ਸਾਡੇ ਕੋਲੇ, ਤੇ ਮੈਨੂੰ ਫੋਨ ਕਰਕੇ ਤੇ ਕੋਈ ਬੰਦੇ ਦਾ ਕਰ ਸਕਦਾ ਹੈਗਾ। ਮੇਰੇ ਨਾਲ ਵੱਧ ਤੋਂ ਵੱਧ ਵੀਡੀਓ ਕਰ ਸਕਦਾ ਵਾਇਰਲ।
ਉਹ ਬਾਈ, ਤੇਰੇ ਕਰਕੇ ਹੁਣ ਐਕਸੀਡੈਂਟ ਕਰਵਾ ਲਈਏ ਆਪਣਾ। ਰੁਕ ਜਾ ਬਾਈ, ਮੈਂ ਇੱਕ ਬੰਦੇ ਦਾ ਐਕਸੀਡੈਂਟ ਕਰਦਾ, ਆ ਕੇ ਲੈ ਜੀਂ ਮੇਰਾ ਭਰਾ। ਇੰਨਾ ਕੀ ਭਲਾ ਕਰ ਸਕਦਾ ਬਾਈ ਤੇਰਾ। ਤੇ ਬਾਈ ਆਪਾਂ ਵੀ ਸ਼ਮਸ਼ਾਨ ਘਾਟ ਦਾ ਕੰਮ ਸ਼ੁਰੂ ਕੀਤਾ, ਮਰਨਾ ਹੋਇਆ ਤਾਂ ਦਾਸ ਨੂੰ ਜ਼ਰੂਰ ਯਾਦ ਕਰੀਂ।
ਤਾਰੇ ਵਾਂਗੂ ਚਮਕੇ, ਜਿੱਥੇ ਖੜ ਜਾਂਦਾ ਏ ਜੰਮ ਕੇ, ਵੈਰੀ ਦੀ ਲੱਤ ਡਿੱਗੀ ਚੋਂ ਲਮਕੇ ਨੀ ਬੱਬੀਹਾ ਬੱਲੇ।
ਹੁਣ ਹੋਈ ਆ ਗਾਣੇ ਦੀ ਸਹੀ ਜਗ੍ਹਾ ਤੇ ਵਰਤੋਂ। ਬਾਈ ਇਸ ਦੀ ਤਾਂ ਮਰੇ ਦੀ ਵੀ ਕਦਰ ਨਹੀਂ ਪਈ ਕੋਈ। ਐਂਬੂਲੈਂਸ ਵਾਲੇ ਨੂੰ ਬੰਦਾ ਹੀ ਨਹੀਂ ਪਸੰਦ ਆਇਆ ਯਾਰ। ਕੰਜਰ ਦਿਆਂ ਨੇ ਬਾਹਰ ਐਵੇਂ ਸੁੱਟਿਆ ਜਿਵੇਂ ਬੰਦਾ ਕੇਲੇ ਤੋਂ ਛਿਲਕਾ ਲਾਹ ਕੇ ਸੁੱਟਦਾ ਹੁੰਦਾ।
ਬਾਈ ਕੌੜਾ ਏ, ਪਰ ਸੱਚ ਆ। ਪੁੱਤ ਨਸ਼ਾ ਲੈਣ ਗਿਆ 500 ਦਾ, ਪਿਓ ਲੈਣ ਗਿਆ ਦਾਰੂ 1000 ਰੁਪਏ ਦੀ। ਮਾਂ 2 ਰੁਪਏ ਦੀ ਕਣਕ ਲੈਣ ਲਈ ਮਾਂ ਲੰਬੀ ਲਾਈਨ 'ਚ ਖੜ੍ਹੀ ਆ। ਦੇਖੋ ਯਾਰ, ਕਿੱਡੀ ਵੱਡੀ ਗੱਲ ਆ। ਇੱਕ ਮਾਂ ਦੇਖੋ, ਰੱਬ ਦਾ ਹੀ ਰੂਪ, ਵਿਚਾਰੀ ਲਾਈਨ 'ਚ ਖੜ੍ਹੀ।
ਪਈ ਓਏ ਹੋ ਸਕਦਾ ਕੌੜੀ।
ਕੌੜੀ ਤਾਂ ਆਪੇ ਲੱਗਣੀ ਆ, ਤੇਰੇ ਮੂੰਹੋਂ ਜੋ ਨਿਕਲੀ ਆ। ਸੱਚ ਸੱਚ ਦੱਸੀਂ ਵੀਰ, ਤੂੰ ਦਵਾਈ ਅੱਜ ਫੇਰ ਨਹੀਂ ਖਾਧੀ? ਮੈਂ ਟੇਬਲ ਤੇ ਰੱਖ ਕੇ ਗਿਆ ਸੀ। ਮਾਂ ਕਣਕ ਲੈਣ ਲਈ ਲਾਈਨ 'ਚ ਖੜ੍ਹੀ ਆ ਤੇ ਪੁੱਤ ਕੁਰਸੀ ਤੇ ਬੈਠਾ ਸੱਚ ਸੁਣਾਈ ਜਾਂਦਾ। ਬਾਈ ਗੱਲ ਤਾਂ ਛੋਟੀ ਸੀ, ਪਰ ਤੂੰ ਹੱਕ ਪਾ ਪਾ ਕੇ ਬਾਹਲੀ ਵੱਡੀ ਕਰਤੀ।
ਕੀ ਹੋ ਗਿਆ?
ਗਾਂ ਦੇ ਨਾ ਥਣ ਚ ਖੂਨ ਆਉਂਦਾ। ਜਦੋਂ ਮੈਂ ਸਾਰਾ ਦੁੱਧ ਪੁਣ ਲਿਆ ਨਾ ਤੇ ਲਾਸਟ ਪਤੀਲੀ ਚ ਬਚਿਆ ਸੀ, ਇੰਨਾ ਸਾਰਾ ਖੂਨ ਸੀ ਪਿੱਛੇ।
ਇਹ ਤਾਂ ਦੁੱਧ ਵੀ ਮੇਰੇ ਹਿਸਾਬ ਨਾਲ 5 ਕਿਲੋ ਹੋਊਗਾ ਨਾ।
3 ਕਿਲੋ ਪੱਕਾ ਦੁੱਧ ਸੀ ਜਿਹੜਾ ਖਰਾਬ ਹੋ ਗਿਆ। ਇੱਕ ਥਣ ਚ ਖੂਨ ਆਉਂਦਾ। ਸਵੇਰੇ ਪੁਣਿਆ, ਉਦੋਂ ਵੀ ਦੋ ਛਿੱਟੀਆਂ ਆਈਆਂ ਚਾਹ ਪਾਣੀ ਚ।
ਗਾਂ ਦਾ ਰੱਸਾ ਖੋਲ੍ਹ ਮੇਰਾ ਵੀਰ, noor di mummy ਨੂੰ ਬੰਨ੍ਹ ਲਾ, 2-3 ਕਿਲੋ ਤਾਂ ਦੇ ਹੀ ਦਿਆ ਕਰੂ। ਦੇਖ ਵੀਰ, ਮੱਝ ਦਾ ਤਾਂ ਪਤਾ ਨਹੀਂ, ਪਰ noor di mummy ਦਾ ਇਲਾਜ ਹੈ ਸਾਡੇ ਕੋਲ। ਮੁੰਡੇ ਨੇ ਕੋਸ਼ਿਸ਼ ਤਾਂ ਬੜੀ ਕੀਤੀ noor di mummy ਦੇ ਥਣ ਦਿਖ ਜਾਣ, ਪਰ ਅੱਜ ਬੱਚਤ ਰਹਿ ਗਈ।
ਹੈ ਮਾਤਾ?
ਉਸ ਥਣ ਚ ਹੁੰਦਾ ਇੱਕ ਚੋਂ ਗਾਂ ਦੇ।
ਲਓ ਵੀ, ਗਾਂ ਦੇ ਨਾ ਇੱਕ ਥਣ ਚੋਂ ਖੂਨ, ਮਾਤਾ, ਇੱਕ ਥਣ ਚੋਂ ਆਉਂਦਾ ਕਿ ਦੋਵਾਂ ਚੋਂ ਆਉਂਦਾ? ਇੱਕ ਥਣ ਚੋਂ ਖੂਨ ਆਉਂਦਾ ਜੇ ਕਿਸੇ
ਦੇਖ ਬਈ, ਥਣ ਖਰਾਬ ਹੋਏ ਨੇ ਮੱਝ ਦੇ, ਪਰ ਮੁੱਛਾਂ ਨੂੰ ਵੱਟ ਦੇਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਸੀ। ਜਿਹੜੀ ਦੂਸਰੀ ਗਾਂ ਤੂੰ ਦਿਖਾ ਰਿਹਾ ਬਾਈ, ਉਹਨੂੰ ਦੇਖ ਲਓ ਚੋ ਕੇ, ਜੇ ਕੋਈ ਹੱਲ ਨਿਕਲਦਾ। ਤੂੰ ਸਾਲਿਆ ਹਲੇ ਵੀ ਗਾਂ ਦਾ ਦੁੱਧ ਪੀਣਾ? ਕੰਜਰਾ, ਜਿਹੜੀ 20 ਕਿੱਲੇ ਜ਼ਮੀਨ ਲਈ ਆ, ਉਹਨੂੰ ਕੌਣ ਵਾਹੂਗਾ? ਘਰ ਦਾ ਪੀਆ ਕਰ, ਲੋਕਾਂ ਦੀ ਕੰਮ ਆਉਣਾ ਨਹੀਂ ਤਾਂ। ਮਿੱਤਰੋ, ਕਿੱਦਾਂ ਲੱਗੀ ਅੱਜ ਦੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹਾਂ, ਜਿਹੜੇ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਾਂਦੇ ਜਾਂਦੇ ਇੱਕ ਵੀਡੀਓ ਨੂੰ ਲਾਈਕ ਤੇ ਹਾਈਪ ਜ਼ਰੂਰ ਕਰਕੇ ਜਾਇਓ। ਧੰਨਵਾਦ।
ਜਿਹੜੇ ਹਿਸਾਬ ਨਾਲ ਮੈਂ ਤੇਰੇ ਪਿੱਛੇ ਡੋਲਦਾ ਫਿਰਾਂ ਨੀ, ਪੱਕਾ ਕੋਈ ਤਾਂ ਤੂੰ ਕਾਲਾ ਜਾਦੂ ਕਰਦੀ ਹੋਏਗੀ।